ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਪੇਂਟ ਕਰਕੇ ਦਿਖਾਵਾਂਗੀ ਮੈਂ ਤੁਹਾਨੂੰ। ਜਿਵੇਂ ਆਪਾਂ ਨੇ ਕੋਈ ਚੀਜ਼ ਪੇਂਟ ਕਰਨੀ ਹੁੰਦੀ ਹੈ, ਜਿਵੇਂ ਥੋੜ੍ਹੀ ਜਿਹੀ ਸਾਨੂੰ ਲੈਸ ਚਾਹੀਦੀ ਹੈ, ਆਪਾਂ ਪੇਂਟ ਕਰਨੀ ਹੈ, ਤਾਂ ਜੇ ਡਾਇਰ ਕੋਲ ਜਾਈਏ ਤਾਂ ਕਿੰਨੇ ਪੈਸੇ ਲੈ ਲੈਂਦਾ। ਜੇ ਦੋ ਕਲਰ ਕਰਨੇ ਹੈ ਤਾਂ ਉਹਦੇ ਹਿਸਾਬ ਨਾਲ, ਤਿੰਨ ਕਰਨੇ ਆ ਤੇ ਉਹ ਸਾਨੂੰ ਬੜਾ ਕੋਸਟਲੀ ਪੈਂਦਾ। ਅਤੇ ਇਹ ਅੱਜ ਮੈਂ ਤੁਹਾਨੂੰ ਬੜਾ ਈਜ਼ੀ ਵੇ ਦੱਸਦੀ ਹਾਂ ਪੇਂਟ ਕਰਨ ਦਾ, ਅਤੇ ਚੁੰਨੀ ਆਪਾਂ ਕੁਛ ਵੀ ਘਰ ਬੜੇ ਆਰਾਮ ਨਾਲ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਯੂਜ਼ ਕਰਾਂਗੇ, ਆਹ ਦੇਖੋ, ਫੈਵੀਕ੍ਰਿਲ ਪੇਂਟ, ਅਕਰੈਲਿਕ ਜਿਹੜੇ ਕਲਰ ਹੁੰਦੇ ਆ, ਇਹ ਆਪਾਂ ਆਮ ਪੇਂਟਿੰਗ ਕਰਦੇ ਹਾਂ ਕੱਪੜਿਆਂ 'ਤੇ ਤਾਂ ਉਹਦੇ ਲਈ ਯੂਜ਼ ਕਰਦੇ ਹਾਂ। ਅਤੇ ਇਹ ਆਪਾਂ ਇਹਨੂੰ ਡਾਈ ਵੀ ਬੜੇ ਆਰਾਮ ਨਾਲ ਕਰ ਸਕਦੇ ਹਾਂ। ਇਹ ਮੈਂ ਇਹਨੂੰ ਆਪਾਂ ਥੋੜ੍ਹਾ ਜਿਹਾ ਡਿਲੂਟ ਕਰ ਲਿਆ ਪਾਣੀ ਪਾ ਕੇ। ਇਹ ਦੇਖੋ, ਇਹ ਮੈਂ ਸਪੂਨ ਸਿੰਪਲ ਜਿਹੜਾ ਆਪਾਂ ਯੂਜ਼ ਕਰਦੇ ਹਾਂ, ਤਕਰੀਬਨ ਇੱਕ ਚਮਚ ਕਲਰ ਅਤੇ ਵਿੱਚ ਦੋ ਚਮਚ ਆਪਾਂ ਨੇ ਪਾਣੀ ਪਾ ਲੈਣਾ। ਇਹ ਮੈਂ ਇਸ ਰੇਸ਼ੋ ਵਿੱਚ ਇਹ ਤਿਆਰ ਕਰ ਲਏ। ਅਤੇ ਜੇ ਤੁਸੀਂ ਲੈਸ ਕਰਨੀ ਹੈ ਤਾਂ ਇਸ ਤਰ੍ਹਾਂ ਗੱਤੇ ਦੇ ਉੱਪਰ ਮੈਂ ਲਪੇਟ ਲਈ। ਜੇ ਤੁਸੀਂ ਦੋ ਕਲਰ ਕਰਨੇ ਆ, ਇੱਕ ਕਲਰ ਇੱਧਰ ਕਰ ਲਓ, ਇੱਕ ਇੱਧਰ ਕਰ ਲਓ। ਜੇ ਤਿੰਨ ਕਰਨੇ ਆ ਤਾਂ ਇਸ ਤਰ੍ਹਾਂ ਹਾਫ ਪੋਰਸ਼ਨ 'ਚ ਕਰ ਸਕਦੇ ਹੋ। ਇੱਕ ਕਲਰ ਇੱਥੋਂ ਲੈ ਕੇ ਇੱਥੇ ਤੱਕ ਕਰ ਲਓ ਅਤੇ ਤੁਸੀਂ ਇੱਕ ਕਲਰ ਇੱਧਰ ਅਤੇ ਇੱਕ ਇੱਧਰ। ਜਿੰਨੇ ਵੀ ਕਲਰ ਕਰਨੇ ਹੋਣ, ਇਸ ਤਰ੍ਹਾਂ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਅਤੇ ਜੇ ਆਹ ਦੇਖੋ, ਮੈਂ ਛੋਟੇ ਪੀਸਿਸ ਵੀ ਕਰਕੇ ਰੱਖੇ ਹੋਏ ਆ। ਇਹ ਟਾਈ ਐਂਡ ਡਾਈ, ਜਿਵੇਂ ਇਹਨਾਂ ਨੂੰ ਲਪੇਟ ਕੇ ਕਈ ਤਰੀਕੇ ਮੈਂ ਤੁਹਾਨੂੰ ਫਿਰ ਕਿਸੇ ਹੋਰ ਵੀਡੀਓ 'ਚ ਦੱਸਾਂਗੀ ਕਿ ਇਹਨੂੰ ਆਪਾਂ ਨੇ ਕਿਸ ਤਰ੍ਹਾਂ ਟਾਈ ਕਰਨਾ ਹੈ, ਕਿਸ ਤਰ੍ਹਾਂ ਰੋਲ ਕਰਨਾ ਹੈ ਨਾ, ਉਹ ਮੈਂ ਤੁਹਾਨੂੰ ਹੋਰ ਵੀਡੀਓ 'ਚ ਦੱਸਾਂਗੀ। ਦੇਖੋ, ਕਲਰ ਔਰ ਸੌਫਟ ਵੀ ਕਿੰਨੇ ਹੁੰਦੇ ਆ, ਦੇਖੋ ਬਹੁਤ ਅੱਛਾ ਕਲਰ ਹੋ ਜਾਂਦਾ। ਅਤੇ ਅੱਜ ਮੈਂ ਤੁਹਾਨੂੰ ਲੈਸ ਡਾਈ ਕਰਨ ਦਾ ਤਰੀਕਾ ਦੱਸਾਂਗੀ। ਇਹ ਦੇਖੋ, ਇਹਦੇ ਉੱਤੇ ਮੈਂ ਦੋ ਕਲਰ ਕਰਾਂਗੀ ਡਾਈ। ਇਹ ਦੇਖੋ, ਆਪਾਂ ਨੇ ਹੁਣ ਪਹਿਲਾਂ ਇੱਧਰ ਮੈਂ ਗ੍ਰੀਨ ਕਲਰ ਕਰ ਲੈਣਾ। ਇਹ ਦੇਖੋ ਜੀ, ਜੇ ਥੋੜ੍ਹਾ ਗਾੜ੍ਹਾ ਲੱਗਦਾ ਤਾਂ ਥੋੜ੍ਹਾ ਜਿਹਾ ਆਪਾਂ ਵਿੱਚ ਪਾਣੀ ਦਾ ਟੱਚ ਦੇ ਲਵਾਂਗੇ। ਆਹ ਦੇਖੋ ਜੀ, ਇਹ ਇੰਨਾ ਕੁ ਕਲਰ ਆਪਾਂ ਨੇ ਲਗਾਉਣਾ ਕਿ ਇਹ ਲੈਸ ਦੇ ਦੂਜੇ ਪਾਸੇ ਵੀ ਚਲਾ ਜਾਵੇ। ਇਹ ਦੇਖੋ ਜੀ, ਇਹ ਆਪਾਂ ਇਹਨੂੰ ਜੇ ਜ਼ਿਆਦਾ ਮੋਟੀ ਲੈਸ ਹੋਵੇ ਤੇ ਆਪਾਂ ਥੋੜ੍ਹੀ ਜਿਹੀ ਉਹਨੂੰ ਪਾਣੀ ਵਿੱਚ ਡਿਪ ਕਰਕੇ ਤੇ ਥੋੜ੍ਹਾ ਜਿੰਨਾ ਉਹਦੇ 'ਚ ਮੋਇਸਚਰ ਆ ਜਾਏਗਾ। ਇਹ ਦੇਖੋ, ਆਪਾਂ ਨੇ ਇਹਨੂੰ ਇਹ ਦੇਖੋ ਜੀ, ਆਪਾਂ ਨੇ ਇਹਨੂੰ ਪੂਰੀ ਤਰ੍ਹਾਂ ਕਲਰ ਲਗਾ ਲੈਣਾ। ਇਹ ਬਰੱਸ਼ ਮੇਰੇ ਕੋਲ ਛੋਟਾ ਹੈ, ਜੇ ਵੱਡੇ ਬਰੱਸ਼ ਨਾਲ ਤਾਂ ਫਟਾਫਟ ਹੋ ਜਾਣਾ ਸੀ। ਜੇ ਤੁਸੀਂ ਵਿੱਚ ਵਾਈਟ ਵੀ ਰੱਖਣਾ ਚਾਹੁੰਦੇ ਹੋ ਤਾਂ ਥੋੜ੍ਹੇ ਜਿਹੇ ਉਹਨੇ ਪੋਰਸ਼ਨ ਨੂੰ ਨਾ ਕਰੋ। ਤੁਸੀਂ ਆਪਣੀ ਪਸੰਦ ਮੁਤਾਬਕ ਜਿੰਨੇ ਮਰਜ਼ੀ ਕਲਰ ਆਰਾਮ ਨਾਲ ਲਗਾ ਸਕਦੇ ਹੋ। ਨਾ ਇਹਦੇ 'ਚ ਤੁਹਾਡੇ ਹੱਥ ਗੰਦੇ ਹੋਣਗੇ, ਨਾ ਕੁਛ ਅੱਗ ਬਾਲਣ ਦੀ ਜ਼ਰੂਰਤ ਹੈ, ਨਾ ਬਰਤਨ ਗੰਦੇ ਹੋਣਗੇ, ਔਰ ਕਿੰਨੇ ਆਰਾਮ ਨਾਲ ਇਹ ਦੇਖੋ ਵਧੀਆ ਡਾਈ ਹੋ ਜਾਂਦੇ ਆ। ਆਹ ਦੇਖੋ ਜੀ, ਹੁਣ ਆਪਾਂ ਦੂਸਰੇ ਪਾਸੇ ਦੂਸਰਾ ਕਲਰ ਕਰਾਂਗੇ। ਦੇਖੋ, ਹੁਣ ਆਪਾਂ ਦੂਸਰੇ ਪਾਸੇ ਇਹ ਔਰੇਂਜ ਕਲਰ ਕਰਾਂਗੇ। ਆਹ ਦੇਖੋ ਜੀ, ਮੈਂ ਵੈਸੇ ਇਹ ਤੁਹਾਨੂੰ ਪੀਸ ਕਰਕੇ ਦਿਖਾ ਰਹੀ ਹਾਂ, ਅਤੇ ਤੁਸੀਂ ਤੁਹਾਨੂੰ ਸੂਟ ਨਾਲ ਜਿਹਦੇ ਨਾਲ ਮੈਚ ਕਰਨੀ ਹੈ ਉਹ ਕਲਰ ਜਿਹੜੇ ਵੀ ਤੁਹਾਨੂੰ ਜ਼ਰੂਰਤ ਹੈ ਲਗਾ ਸਕਦੇ ਹੋ। ਅਤੇ ਮੈਂ ਤਾਂ ਇਹ ਦੋ ਕਲਰ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਵੀ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਆਹ ਦੇਖੋ ਜੀ, ਕਿੰਨਾ ਸੋਹਣਾ ਪੇਂਟ ਹੋ ਜਾਂਦਾ। ਨਾ ਤਾਂ ਇਹ ਹੱਥ ਤੁਹਾਡੇ ਗੰਦੇ ਹੋਣ, ਅਤੇ ਕਿੰਨਾ ਈਜ਼ੀ ਫਟਾਫਟ ਪੂਰਾ ਸਾਫ ਸੁਥਰਾ, ਨਾ ਕਲਰ ਦਾ ਖਿਲਾਰਾ ਨਾ ਕੁਛ। ਆਹ ਦੇਖੋ ਜੀ, ਇਹ ਦੇਖੋ, ਆਪਾਂ ਇਹਨੂੰ ਹੁਣ ਥੋੜ੍ਹੀ ਦੇਰ ਰੱਖ ਦਿਆਂਗੇ, ਹਲਕਾ ਜਿਹਾ ਸੁੱਕ ਜਾਏਗਾ ਤਾਂ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਵਾਂਗੀ। ਅਤੇ ਇਸੇ ਤਰ੍ਹਾਂ ਆਪਾਂ ਨੇ ਬਰੱਸ਼ ਵਾਸ਼ ਕਰ ਲੈਣਾ। ਅਤੇ ਦੂਸਰੇ ਕਲਰ 'ਤੇ ਇਹਦੇ ਉੱਤੇ ਮੈਂ ਤੁਹਾਨੂੰ ਗਰੀਨ ਅਤੇ ਨਾਲ ਹੋਰ ਦੇਖਦੀ ਹਾਂ ਪਿੰਕ ਕਲਰ ਜਾਊ ਕਰਕੇ ਉਹ ਵੀ ਦਿਖਾਉਂਦੀ ਹਾਂ, ਦੋ ਸੈਂਪਲ ਆਪਣੇ ਬਣ ਜਾਣਗੇ। ਇਹ ਦੇਖੋ ਜੀ, ਇਹ ਥੋੜ੍ਹੀ ਲੈਸ ਮੋਟੀ ਹੈ ਅਤੇ ਇਸ ਲਈ ਮੈਨੂੰ ਦੁਬਾਰਾ ਇਹ ਕਰਨਾ ਪੈਂਦਾ। ਪਤਲੀ ਜਿਵੇਂ ਹੁੰਦੀ ਹੈ ਲੈਸ ਜਿਹੜੀ ਨਾਈਲੋਨ ਦੀ, ਉਹ ਤਾਂ ਫਟਾਫਟ ਇੱਕੋ ਵਾਰੀ ਕਲਰ 'ਤੇ ਹੋ ਜਾਂਦੀ ਹੈ। ਦੂਜੀ ਸਾਈਡ ਵੱਲ ਵੀ ਪਹੁੰਚ ਜਾਂਦਾ ਕਲਰ।
ਇਹ ਹੁਣ ਦੂਜੀ ਸਾਈਡ ਤੇ ਮੈਂ ਤੁਹਾਨੂੰ ਹੋਰ ਕਲਰ ਕਰਕੇ ਦਿਖਾਉਂਦੀ ਹਾਂ, ਦੋਨੋਂ ਕਰਕੇ ਫਿਰ ਮੈਂ ਤੁਹਾਨੂੰ ਦੋਨੋਂ ਦਿਖਾਉਂਦੀ ਹਾਂ। ਦੇਖੋ ਜੀ, ਕਿੰਨੇ ਸੋਹਣੇ ਸਾਡੇ ਕਲਰ ਹੋ ਗਏ ਤਿਆਰ। ਇੱਕ ਇਹ ਮੈਂ ਕਲਰ ਕੰਬੀਨੇਸ਼ਨ ਬਣਾਇਆ ਅਤੇ ਇੱਕ ਗ੍ਰੀਨ ਅਤੇ ਔਰੇਂਜ। ਦੇਖੋ, ਇਹ ਤਾਂ ਤੁਸੀਂ ਚਾਹੇ ਵਾਸ਼ ਕਰੋ, ਬਿਲਕੁਲ ਇਹਦਾ ਕਲਰ ਨਹੀਂ ਨਿਕਲੇਗਾ ਅਤੇ ਇੰਨੇ ਸੋਹਣੇ ਕਲਰ ਹੁੰਦੇ ਆ। ਤੁਸੀਂ ਆਪਣੀ ਟੀ-ਸ਼ਰਟ ਉਹਨੂੰ ਕਰਕੇ ਪੁਰਾਣੀਆਂ ਨੂੰ ਨਵੀਆਂ ਬਣਾ ਸਕਦੇ ਹੋ ਕਲਰ ਕਰਕੇ। ਅਤੇ ਠੀਕ ਹੈ ਜੀ, ਕਰੋ ਜਿੱਥੇ ਵੀ ਤੁਹਾਨੂੰ ਜ਼ਰੂਰਤ ਹੋਵੇ। ਜਿਹੜੇ ਮੇਰੇ ਚੈਨਲ 'ਤੇ ਨਵੇਂ ਆ, ਸਬਸਕ੍ਰਾਈਬ ਕਰਨਾ, ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਅਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਮਿਲਦੇ ਹਾਂ ਨਵੀਂ ਵੀਡੀਓ ਨਾਲ।